ਪਿਆਰੀ ਸਾਧ ਸੰਗਤ ਜੀ, ਅੱਜ ਜੇਠ ਮਹੀਨੇ ਦੀ ਸੰਗਰਾਂਦ ਹੈ, ਜੇਠ ਮਹੀਨੇ ਦੀ ਆਰੰਭਤਾ ਹੈ। ਜਿੱਥੇ ਜੇਠ ਮਹੀਨੇ ਦੀ ਆਰੰਭਤਾ ਹੈ, ਉੱਥੇ ਹੀ ਗ੍ਰੀਸ਼ਮ ਰੁੱਤ ਦੀ ਵੀ ਆਰੰਭਤਾ ਹੈ। ਜਿਵੇਂ 12 ਮਹੀਨੇ ਹਨ, ਦੋ ਦੋ ਮਹੀਨੇ ਦੀਆਂ ਛੇ ਰੁੱਤਾਂ ਹੁੰਦੀਆਂ ਹਨ। ਚੇਤ ਵੈਸਾਖ ਬਸੰਤ ਰੁੱਤ ਗਈ, ਹੁਣ ਗ੍ਰੀਸ਼ਮ ਜਿਹੜੀ ਗਰਮੀ ਦੀ ਰੁੱਤ ਹੈ, ਜੇਠ ਔਰ ਹਾੜ ਦਾ ਮਹੀਨਾ ਗ੍ਰੀਸ਼ਮ ਰੁੱਤ ਚੱਲੇਗੀ। ਇਸ ਤਰ੍ਹਾਂ ਦੋ ਦੋ ਮਹੀਨੇ ਦੇ ਨਾਲ ਛੇ ਰੁੱਤਾਂ ਹਨ ਜੀ। ਅੱਜ ਗ੍ਰੀਸ਼ਮ ਰੁੱਤ ਦੀ ਵੀ ਆਰੰਭਤਾ ਹੈ। ਚਲੋ ਆਪਾਂ ਵਿਸਤਾਰ ਨਾਲ ਨਹੀਂ, 10-15 ਮਿੰਟ ਦੇ ਵਿੱਚ ਸ਼ਬਦ ਦੀ ਵਿਚਾਰ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਕੀ ਸਾਨੂੰ ਬਖਸ਼ਿਸ਼ਾਂ ਕਰਦੇ ਹਨ, ਕੀ ਰਹਿਮ ਮਹਿਰਾਮਤਾਂ ਕਰਦੇ ਹਨ, ਸਾਰੇ ਰਲ ਮਿਲ ਕੇ ਗੁਰ ਸ਼ਬਦ ਦੀ ਵਿਚਾਰ ਦੀ ਸਾਂਝ ਪਾਉਣੀ। ਇੱਕ ਵਾਰੀ ਫਿਰ ਸਾਰੇ ਰਸਨਾ ਪਵਿੱਤਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਜੇਠ ਮਹੀਨੇ ਦੇ ਵਿੱਚ ਸਾਨੂੰ ਸਮਝਾਉਂਦੇ ਨੇ, ਭਾਈ ਉਸ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਜੁੜ, ਜਿਸ ਦੇ ਸਾਹਮਣੇ ਸਾਰੀਆਂ ਤਾਕਤਾਂ ਝੁਕਦੀਆਂ ਨੇ, ਜਿਹਦੇ ਸਾਹਮਣੇ ਸਾਰੇ ਹੀ ਨਿਵਦੇ ਹਨ। ਜਿੰਨੇ ਵੀ ਹਨ, ਕੋਈ ਦੇਵੀ ਕਹਿ ਲਈਏ, ਦੇਵਤਾ ਕਹਿ ਲਈਏ, ਰਿਸ਼ੀ ਕਹਿ ਲਈਏ, ਮੁਨੀ ਕਹਿ ਲਈਏ, ਜੋਗੀ ਕਹਿ ਲਈਏ, ਪੀਰ ਪੈਗੰਬਰ ਕਹਿ ਲਈਏ, ਜੋ ਕੁਛ ਵੀ ਇਹ ਸਾਰੇ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਵਿੱਚ ਝੁਕਦੇ ਹਨ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਤੂੰ ਵੀ ਜੇਠ ਦੇ ਮਹੀਨੇ ਦੇ ਵਿੱਚ ਉਸ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਝੁਕ, ਉਹਦੇ ਚਰਨਾਂ ਵਿੱਚ ਜੁੜਨ ਦਾ ਯਤਨ ਕਰ, ਜਿਹਦੇ ਚਰਨਾਂ ਦੇ ਵਿੱਚ ਸਾਰੇ ਹੀ ਨਿਵਦੇ ਹਨ, ਸਾਰੇ ਹੀ ਝੁਕਦੇ ਹਨ। ਹਰ ਜੇਠ ਜੁੜੰਦਾ ਲੋੜੀਐ। ਜੇਠ ਮਹੀਨੇ ਦੇ ਵਿੱਚ ਤੂੰ ਜੁੜਨ ਦਾ ਯਤਨ ਕਰ, ਜੁੜਨਾ ਚਾਹੀਦਾ ਹੈ। ਕਿਸ ਅੱਗੇ ਜੀ? ਜਿਸ ਅੱਗੇ ਸਭ ਨਿਵਨ, ਜਿਹਦੇ ਸਾਹਮਣੇ ਸਾਰੇ ਨਿਵਦੇ ਹਨ, ਜਿਹਦਾ ਕਾਨੂੰਨ ਸਾਰਿਆਂ ਦੇ ਉੱਪਰ ਚੱਲਦਾ ਹੈ, ਜਿਹਦਾ ਹੁਕਮ ਸਾਰਿਆਂ ਦੇ ਉੱਪਰ ਚੱਲਦਾ ਹੈ। ਮੇਰੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਝਾਉਂਦੇ ਹਨ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਜਿਸ ਦਿਨ ਹੁਕਮ ਦੀ ਸਮਝ ਪੈ ਗਈ, ਇਹ ਸਮਝ ਪੈ ਗਈ ਕਿ ਸਭ ਕੁਝ ਕਰਨ ਵਾਲਾ ਵਾਹਿਗੁਰੂ ਹੈ, ਉਸ ਦਿਨ ਬੰਦੇ ਦੇ ਅੰਦਰੋਂ ਹਉ ਖਤਮ ਹੋ ਜਾਏਗੀ। ਉਹਦੇ ਘਰੋਂ ਦਾਤਾ ਲੈ ਲੈ ਕੇ ਸਾਰੇ ਉਸ ਨੂੰ ਗਾਉਂਦੇ ਪਏ ਹਨ ਜੀ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਣ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਸਾਰੇ ਮਾਲਕ ਦੇ ਦਰ ਤੋਂ ਵਡਿਆਈਆਂ, ਜ਼ੋਰ, ਬਲ ਆਦਿਕ ਲੈ ਕੇ ਉਹਦੀ ਸਿਫਤ ਸਲਾਹ, ਉਹਦੀਆਂ ਵਡਿਆਈਆਂ ਕਰਦੇ ਪਏ ਹਨ। ਇਸੇ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਤੂੰ ਵੀ ਉਹਦੇ ਗੁਣ ਗਾ, ਉਹਦੇ ਚਰਨਾਂ ਵਿੱਚ ਜੁੜ, ਜਿਸ ਮਾਲਕ ਦੇ ਚਰਨਾਂ ਦੇ ਵਿੱਚ ਸਾਰੇ ਝੁਕਦੇ ਹਨ ਜੀ। ਕਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਬਚਨ ਪੜ੍ਹੋ, ਕਿਹੜੇ ਰੱਬ ਨੂੰ ਗਾਉਂਦੇ ਪਏ ਹਨ। ਸੋਦਰ ਦਾ ਆਪਾਂ ਸ਼ਬਦ ਪੜ੍ਹਦੇ ਹਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਗਾਵਨ ਤੁਧਨੋ ਪੌਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ, ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਦਰ ਨਾਲੇ। ਜਿੰਨੇ ਵੀ ਆਪ ਜੀ ਪੜ੍ਹ ਕੇ ਵੇਖੋ, ਵੱਡੇ ਵੱਡੇ ਦੇਵਤੇ, ਅਵਤਾਰੀ ਪੁਰਸ਼, ਜੋ ਵੀ ਬਲ ਤਾਕਤ ਵਾਲੇ ਹੋਏ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਾਰੇ ਦੇ ਸਾਰੇ ਹੀ ਰੱਬ ਨੂੰ ਗਾਉਂਦੇ ਪਏ ਹਨ। ਆਖੋ ਸਤਨਾਮ। ਉਹਦੀ ਵਡਿਆਈਆਂ ਕਰਦੇ ਪਏ ਹਨ। ਉਹਦੇ ਹੁਕਮ ਦੇ ਵਿੱਚ ਸਭ ਕੁਝ ਚੱਲਦਾ ਪਿਆ ਏ। ਕੀ ਪੌਣ, ਕੀ ਪਾਣੀ, ਕੀ ਆਕਾਸ਼, ਸਭ ਕੁਝ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਆਸਾ ਕੀ ਵਾਰ ਦੀ ਬਾਣੀ ਸਰਵਣ ਕਰਦੇ ਹੋ, ਉਹਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ। ਵੇਖੋ, ਉਹਦੇ ਹੁਕਮ ਦੇ ਵਿੱਚ ਪੌਣ ਵੀ ਹੈ, ਉਹਦੇ ਹੁਕਮ ਦੇ ਵਿੱਚ ਪਾਣੀ ਵੀ ਹੈ। ਭੈ ਵਿੱਚ ਪਵਨ, ਗੁਰੂ ਨਾਨਕ ਦੇਵ ਜੀ ਮਹਾਰਾਜ, ਭੈ ਵਿੱਚ ਪਵਨ ਵਹਿ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਉ, ਭੈ ਵਿੱਚ ਅਗਨ ਕੱਢੇ ਬੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ, ਭੈ ਵਿੱਚ ਰਾਜਾ ਧਰਮ ਦੁਆਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕਹੋ ਕਰੋੜੀ ਚਲਤ ਨਾ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆੜਾਣੇ ਆਕਾਸ, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੈ ਜਾਵੈ ਪੂਰ। ਸਗਲਿਆ ਭਉ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚ ਏਕ। ਸਾਰੇ ਉਹਦੇ ਹੁਕਮ ਦੇ ਵਿੱਚ ਚੱਲਦੇ ਪਏ ਹਨ। ਸਿਰ ਪਰਨੇ ਜਿਹੜਾ ਅਸਮਾਨ ਹੈ, ਉਹ ਇੰਨਾ ਪਾਣੀ ਬੱਦਲ ਲੈ ਕੇ ਝੁਕੇ ਹੋਏ ਨੇ, ਉਹਦੇ ਹੁਕਮ ਦੇ ਵਿੱਚ ਹੈ। ਲੱਕੜ ਦੇ ਵਿੱਚ ਵਾਹਿਗੁਰੂ ਜੀ ਨੇ ਅੱਗ ਟਿਕਾਈ, ਉਹਦੇ ਹੁਕਮ ਦੇ ਵਿੱਚ ਹੈ। ਪੌਣ ਉਹਦੇ ਹੁਕਮ ਦੇ ਵਿੱਚ ਚੱਲਦੀ ਹੈ ਜੀ। ਪਾਣੀ ਉਹਦੇ ਹੁਕਮ 'ਚ। ਦੇਖੋ, ਤਿੰਨ ਹਿੱਸੇ ਧਰਤੀ 'ਚ ਪਾਣੀ ਮੰਨਿਆ ਜਾਂਦਾ ਹੈ। ਧਰਤੀ ਉਹਦੇ ਉੱਤੇ ਤੈਰਦੀ ਪਈ ਏ, ਪਰ ਉਸ ਦੇ ਹੁਕਮ ਦੇ ਵਿੱਚ ਪਾਣੀ ਉਸ ਦਾ ਕੁਛ ਵੀ ਨਹੀਂ ਵਿਗਾੜ ਸਕਦਾ, ਕਿਉਂਕਿ ਰੱਬ ਦੇ ਹੁਕਮ ਦੇ ਵਿੱਚ ਸਭ ਕੁਝ ਚੱਲਦਾ ਪਿਆ ਹੈ ਜੀ। ਭੈ ਵਿੱਚ ਪਵਨ ਵਹਿ ਸਦ ਵਾਉ, ਭੈ ਵਿੱਚ ਚੱਲੇ ਲੱਖ ਦਰਿਆਓ। ਲੱਖਾਂ ਦਰਿਆ ਉਹਦੇ ਭੈ ਵਿੱਚ ਚੱਲਦੇ ਹਨ। ਇੱਥੋਂ ਤੱਕ ਜਦੋਂ ਤੁਸੀਂ ਦਰਿਆ ਆਦਿਕ ਵੇਖੋਗੇ, ਤੁਹਾਨੂੰ ਵੇਖਣ 'ਚ ਇੰਜ ਨਜ਼ਰ ਆਵੇਗਾ, ਇਹ ਪਾਣੀ ਦੇ ਉੱਪਰ ਚੱਲਦੇ ਪਏ ਨੇ ਦੂਰੋਂ, ਇਹ ਪਾਣੀ ਤੋਂ ਕਈ ਫੁੱਟ ਉੱਪਰ ਹਨ, ਧਰਤੀ ਤੋਂ ਕਈ ਫੁੱਟ ਉੱਪਰ ਹਨ ਇਹ ਦਰਿਆ। ਪਰ ਤਿੰਨ ਹਿੱਸੇ ਪਾਣੀ ਹੋਣ ਤੋਂ ਬਾਅਦ ਵੀ ਇੱਕ ਹਿੱਸੇ ਧਰਤੀ, ਇੰਨੇ ਦਰਿਆ ਵਗਦੇ ਹਨ।
ਪਰ ਗੁਰੂ ਨਾਨਕ ਬਾਬਾ ਜੀ ਕਹਿੰਦੇ ਨੇ, ਇੰਨੇ ਦਰਿਆ ਵਗਦੇ ਨੇ, ਜਲ ਦੀ ਇੰਨੀ ਤਾਕਤ ਨਹੀਂ ਕਿ ਆਪਣੇ ਹੁਕਮ ਤੋਂ ਬਾਹਰ ਜਾ ਕੇ ਉਹ ਧਰਤੀ ਨੂੰ ਵਹਾ ਦੇਵੇ। ਨਹੀਂ, ਰੱਬ ਦੇ ਹੁਕਮ ਦੇ ਵਿੱਚ ਧਰਤੀ ਜਿਹੜੀ ਹੈ ਇੰਜ ਤੈਰਦੀ ਪਈ ਹੈ ਜਿਵੇਂ ਦਰਿਆ 'ਚ ਪਾਣੀ 'ਚ ਨਾਉ ਤੈਰਦੀ ਹੈ ਜੀ, ਕਿਸ਼ਤੀ ਤੈਰਦੀ ਹੁੰਦੀ ਹੈ। ਭੈ ਵਿੱਚ ਪਉਣ ਵਹਿ ਸਦ ਵਾਓ, ਭੈ ਵਿੱਚ ਚੱਲੈ ਲਖ ਦਰਿਆਓ, ਭੈ ਵਿੱਚ ਅਗਨ ਕੱਢੇ ਬੇਗਾਰ, ਭੈ ਵਿੱਚ ਧਰਤੀ ਦੱਬੀ ਭਾਰ, ਭੈ ਵਿੱਚ ਇੰਦ ਫਿਰੈ ਸਿਰ ਭਾਰ। ਆ ਦੇਖੋ ਬੱਦਲ ਕਿੰਨਾ ਪਾਣੀ ਲੈ ਕੇ, ਪਰ ਉਹਦੇ ਭੈ ਦੇ ਵਿੱਚ ਬਾਬਾ ਜੀ ਕਹਿੰਦੇ ਸੂਰਜ ਤੇ ਚੰਦਰਮਾ ਵੀ ਉਹਦੇ ਭੈ ਦੇ ਵਿੱਚ ਤੁਰਦੇ ਪਏ ਨੇ। ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕਹੋ ਕਰੋੜੀ ਚਲਤ ਨਾ ਅੰਤ, ਪਤਾ ਨਹੀਂ ਕਦੋਂ ਤੋਂ ਤੁਰਦੇ ਪਏ ਹਨ। ਰੱਬ ਦੀਆਂ ਖੇਡਾਂ ਵੇਖੋ, ਉਹਦਾ ਹੁਕਮ ਵੇਖੋ, ਇੰਨਾ ਸਮਾਂ ਹੋ ਗਿਆ ਤੁਰਦਿਆਂ ਹੋਇਆਂ, ਪਰ ਅੱਜ ਤੱਕ ਵੀ ਇੱਕ ਦੂਜੇ ਦੇ ਨਾਲ ਟਕਰਾਏ ਨਹੀਂ। ਕਿਉਂ? ਕਿਉਂਕਿ ਸਾਰਾ ਕੁਝ ਰੱਬ ਦੇ ਹੁਕਮ ਦੇ ਵਿੱਚ ਚੱਲਦਾ ਪਿਆ ਹੈ ਜੀ, ਰੱਬ ਦੇ ਹੁਕਮ 'ਚ ਚੱਲਦਾ ਪਿਆ ਹੈ। ਇਸ ਕਰਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਜਿਹਦੇ ਹੁਕਮ 'ਚ ਸਭ ਕੁਝ ਹੈ ਉਹਦੇ ਬਰਾਬਰ ਦਾ ਕੋਈ ਨਹੀਂ ਜੀ ਹੈ। ਨਾ ਕੋਈ ਦੇਵੀ ਹੈ, ਨਾ ਕੋਈ ਦੇਵਤਾ ਹੈ, ਨਾ ਰਿਸ਼ੀ ਹੈ, ਨਾ ਮੁਨੀ ਹੈ, ਨਾ ਪੀਰ ਹੈ, ਨਾ ਪੈਗੰਬਰ ਹੈ, ਕੋਈ ਵੀ ਰੱਬ ਦੇ ਬਰਾਬਰ ਦਾ ਨਹੀਂ। ਪਰ ਹਾਂ, ਇਹ ਸਾਰੇ ਰੱਬ ਦੇ ਚਰਨਾਂ ਵਿੱਚ ਝੁਕਣ ਵਾਲੇ ਹਨ, ਸਾਰੇ ਰੱਬ ਦੇ ਚਰਨਾਂ ਦੇ ਵਿੱਚ ਝੁਕਦੇ ਹਨ। ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਵੀ ਇਹ ਉਪਦੇਸ਼ ਦਿੰਦੇ ਹਨ, ਤੂੰ ਵੀ ਉਸ ਮਾਲਕ ਦੇ ਚਰਨਾਂ ਵਿੱਚ ਝੁਕ, ਉਹਦੇ ਚਰਨਾਂ ਦੇ ਵਿੱਚ ਜੁੜ, ਨਿਵ, ਜਿਹਦੇ ਚਰਨਾਂ ਦੇ ਵਿੱਚ ਸਾਰੀ ਤਾਕਤਾਂ ਹੀ ਝੁਕਦੀਆਂ ਨੇ ਜੀ। ਹਰ ਜੇਠ ਜੁੜਨ ਦਾ ਲੋੜੀਐ। ਜੇਠ ਦੇ ਮਹੀਨੇ ਦੇ ਵਿੱਚ, ਜੇਠ ਦਾ ਅੱਖਰੀ ਅਰਥ ਉੱਦਾਂ ਵੱਡਾ ਵੀ ਹੁੰਦਾ ਏ, ਤੇ ਯਾਦ ਰੱਖਣਾ ਸਭ ਤੋਂ ਵੱਡਾ ਕੌਣ ਹੈ? ਉਹ ਵਾਹਿਗੁਰੂ ਪਰਮੇਸ਼ਰ ਸਭ ਤੋਂ ਵੱਡਾ ਉਹੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਉਸ ਜੇਠ ਸਭ ਤੋਂ ਵੱਡੇ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਝੁਕ, ਉਹਦੇ ਚਰਨਾਂ ਵਿੱਚ ਜੁੜ, ਜਿਹਦੇ ਚਰਨਾਂ ਵਿੱਚ ਸਾਰੇ ਹੀ ਜੁੜੇ ਹੋਏ ਨੇ, ਸਾਰੇ ਹੀ ਝੁਕੇ ਹੋਏ ਹਨ। ਜਿਸ ਅੱਗੇ ਸਭ ਨਿਵਨ। ਜਦੋਂ ਤੂੰ ਜੁੜੇਗਾ, ਨਿਵੇਗਾ ਮਾਲਕ ਦੇ ਚਰਨਾਂ 'ਤੇ, ਅੱਗੇ ਕੀ ਹੋਏਗਾ? ਹਰ ਸੱਜਣ ਦਾਵਨ ਲੱਗਿਆ ਕਿਸੇ ਨਾ ਦੇਈ ਬੰਨ। ਜਦੋਂ ਸੱਜਣ ਦੇ ਦਾਵਨ ਕਹਿੰਦੇ ਨੇ ਜੀ ਪੱਲੇ ਨੂੰ, ਜਦੋਂ ਸੱਜਣ ਦੇ ਦਾਵਨ ਨਾਲ ਪੱਲੇ ਨਾਲ ਲੱਗ ਜਾਵੇਗਾ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਉਹ ਵਾਹਿਗੁਰੂ ਪ੍ਰਭੂ ਪਰਮਾਤਮਾ ਤੈਨੂੰ ਕਿਤੇ ਵੀ ਬੰਨਣ ਦੇ ਲਈ ਨਹੀਂ ਛੱਡੇਗਾ ਜੀ, ਸਦਾ ਹੀ ਨਾਲ ਸਹਾਇਤਾ ਕਰੇਗਾ। ਮੈਂ ਇੰਜ ਅਰਥ ਕਰ ਲਵਾਂ, ਅੰਦਰੂਨੀ ਵਿਕਾਰ ਜਿਹੜੇ ਨੇ ਉਹ ਵੀ ਬੰਦੇ ਦਾ ਕੁਛ ਨਹੀਂ ਵਿਗਾੜ ਸਕਦੇ ਤੇ ਬਾਹਰ ਦੇ ਦੁਸ਼ਮਣ ਵੀ ਕੁਛ ਨਹੀਂ ਵਿਗਾੜ ਸਕਦੇ ਜੀ। ਜਿਨ੍ਹਾਂ ਨੇ ਮਾਲਕ ਵਾਹਿਗੁਰੂ ਜੀ ਦਾ ਪੱਲਾ ਫੜ ਲਿਆ, ਜਿਨ੍ਹਾਂ ਨੇ ਮਾਲਕ ਦਾ ਲੜ ਫੜ ਲਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਨੂੰ ਜਮ ਆਦਿਕ, ਉਹਨੂੰ ਵਿਕਾਰ ਆਦਿਕ ਕੋਈ ਵੀ ਨਹੀਂ ਬੰਨ੍ਹ ਸਕਦਾ। ਇੱਥੋਂ ਤੱਕ ਕਿ ਦੁਸ਼ਮਣ ਵੀ ਅਗਰ ਜੇ ਉਸ ਨੂੰ ਘਾਤ ਕਰਕੇ ਮਾਰਨ ਦਾ ਯਤਨ ਕਰਨ, ਉਹਦਾ ਦੁਸ਼ਮਣ ਵੀ ਕੁਛ ਕੋਈ ਵਿਗਾੜ ਨਹੀਂ ਸਕਦਾ ਜੀ। ਕਿਹਦਾ? ਜਿਹਨੇ ਮਾਲਕ ਸੱਜਣ ਦਾ ਦਾਮਨ ਫੜ ਲਿਆ ਜੀ।
ਜਿਨ੍ਹੇ ਪੱਲਾ ਫੜ ਲਿਆ। ਉਸਤਤ ਨਿੰਦਾ ਨਾਨਕ ਜੀ ਮੈਂ ਹਬੁ ਮਜਾਈ ਛੋਡਿਆ, ਹਬ ਕਿਛ ਤਿਆਗੀ, ਸਭੇ ਸਾਖ ਕੁੜਾਵੇ ਡਿਠੇ ਤੋ ਪੱਲੇ ਤੈਂਡੇ ਲਾਗੀ। ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ, ਹਮ ਅੰਧਲੇ ਅੰਧ ਬਿਖੈ ਬਿਖਰਾਤੇ, ਕਿਉ ਚਾਲੈ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ, ਹਮ ਲਾਵੈ ਆਪਨ ਪਾਲੀ। ਜਿਹੜੇ ਮਾਲਕ ਦੇ ਪੱਲੇ ਨਾਲ ਜੁੜ ਗਏ, ਬਾਬਾ ਜੀ ਕਹਿੰਦੇ ਨੇ ਉਹ ਕਿਸੇ ਵੀ ਥਾਂ ਉਹਨਾਂ ਨੂੰ ਬੰਨਣ ਨਹੀਂ ਦਿੰਦਾ, ਉਹ ਬੰਨੇ ਨਹੀਂ ਜਾਂਦੇ ਹਨ। ਤੁਸੀਂ ਵੇਖਿਆ ਹੋਣਾ, ਤੁਸੀਂ ਇਤਿਹਾਸ ਸਰਵਣ ਕੀਤਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ। ਬਹੁਤ ਉਦਾਹਰਨਾਂ ਨੇ ਜੀ, ਜਿਨ੍ਹਾਂ ਨੇ ਮਾਲਕ ਦਾ ਪੱਲਾ ਫੜਿਆ। ਉਹਨਾਂ ਦੀ ਤੇ ਗੱਲ ਕਰਦੇ ਹਾਂ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਬਚਨ ਕਰਦੇ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਵ ਮੁਖ ਲਾਇਆ। ਜਿਨ੍ਹਾਂ ਨੇ ਪੱਲਾ ਫੜ ਲਿਆ, ਜਿਹੜੇ ਮਾਲਕ ਦੇ ਹਰੀ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਜੁੜੇ, ਬਾਬਾ ਜੀ ਕਹਿੰਦੇ ਨੇ ਉਹ ਪਰਮੇਸ਼ਰ ਕਦੇ ਵੀ ਬੰਨਣ ਨਹੀਂ ਦਿੰਦਾ ਜੀ, ਨਾ ਵਿਕਾਰ ਬਣ ਸਕਦੇ ਹਨ, ਕੋਈ ਹਾਨੀ ਨਹੀਂ ਪਹੁੰਚਾ ਸਕਦਾ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਹੁੰਦੇ ਨੇ ਜੀ। ਉਹ 52 ਰਾਜੇ ਉੱਥੇ ਕੈਦ ਹਨ। ਸਵਾਲ ਇਹ ਖੜਾ ਹੁੰਦਾ ਹੈ ਕਿ 52 ਹੀ ਰਾਜੇ ਨਹੀਂ, ਉਹ ਜਿਹੜਾ ਕਿਲਾ ਸੀ ਰਾਜਸੀ ਕੈਦ, ਰਾਜੇ ਜਿਹੜੇ ਸਨ ਉਹ ਕੈਦ ਹੁੰਦੇ ਸਨ, ਦੂਜੇ ਆਮ ਰਾਜੇ ਨਹੀਂ, ਚੋਰੀ ਕਰਨ ਵਾਲੇ, ਠੱਗੀ ਕਰਨ ਵਾਲੇ, ਹੱਤਿਆ ਆਦਿਕ ਕਰਨ ਵਾਲੇ ਰਾਜੇ ਨਹੀਂ, ਆਮ ਲੋਕ ਨਹੀਂ, ਉਸ ਵਿੱਚ ਰਾਜਸੀ ਜਿਹੜੇ ਰਾਜੇ ਸਨ ਉਹਨਾਂ ਨੂੰ ਕੈਦ ਕੀਤਾ ਜਾਂਦਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਵਾਲੀਅਰ ਦੇ ਕਿਲੇ ਦੇ ਵਿੱਚ ਕੈਦ ਹੋਏ। ਉੱਥੋਂ ਦਾ ਦਰੋਗਾ ਜਿਹੜਾ ਸੀ ਹਰਦਾਸ, ਉਹ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦਾ ਭੌਰਾ ਬਣਿਆ। ਜਿਹੜੇ 52 ਰਾਜੇ ਸਨ ਮੌਤ ਨੂੰ ਉਡੀਕਦੇ ਸਨ, ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗਏ, ਗੁਰੂ ਦੇ ਦੀਦਾਰ ਕਰਕੇ, ਸੰਗਤ ਕਰਕੇ ਮਾਨੋ ਉਹਨਾਂ ਨੂੰ ਦੁਬਾਰਾ ਜ਼ਿੰਦਗੀ ਮਿਲ ਗਈ ਜੀ, ਜੀਵਨ ਦੀ ਆਸ ਮਿਲੀ। ਇਸੇ ਦਰਮਿਆਨ ਬਾਬਾ ਬੁੱਢਾ ਜੀ ਨੇ ਚੌਂਕੀਆਂ ਆਦਿਕ ਕੱਢੀਆਂ, ਚੌਂਕੀ ਕੱਢੀਆਂ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਰਿਹਾਅ ਹੋਣ ਲੱਗੇ, ਜਹਾਂਗੀਰ ਨੇ ਫਰਮਾਨ ਜਾਰੀ ਕਰਤਾ ਸਾਹਿਬ ਜੀ ਨੂੰ ਛੱਡਣ ਦਾ। ਸਾਰੇ ਰਾਜੇ ਮਾਯੂਸ ਹੋ ਗਏ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਕਹਿੰਦੇ ਨੇ, ਸਤਿਗੁਰ ਜੀਓ, ਜੇ ਅੱਜ ਤੁਸੀਂ ਬਾਹਰ ਕੱਢ ਦਿੱਤਾ ਤੇ ਜੀਵਨ ਮਿਲ ਜਾਏਗਾ, ਜੇ ਅੱਜ ਤੁਸੀਂ ਛੱਡ ਕੇ ਚਲੇ ਗਏ, ਸਾਡੇ ਪਿੰਜਰ ਤੇ ਘਰ ਜਾ ਸਕਦੇ ਨੇ, ਮੌਤ ਤਾਂ ਸਾਨੂੰ ਆ ਸਕਦੀ ਏ, ਪਰ ਕਿਲੇ ਵਿੱਚੋਂ ਅਸੀਂ ਰਿਹਾਅ ਨਹੀਂ ਹੋ ਸਕਦੇ। ਉਸ ਵੇਲੇ ਦੁਨਿਆਵੀ ਤੌਰ ਤੇ ਆਪਾਂ ਗੱਲ ਕਰੀਏ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ 52 ਕਲੀਆਂ ਦਾ ਜਿਹੜਾ ਸੀ ਚੋਲਾ ਤਿਆਰ ਕਰਾਇਆ ਜੀ।
ਇੱਕ ਇੱਕ ਰਾਜੇ ਨੂੰ ਫੜਾਇਆ। ਇੱਕ ਇੱਕ ਰਾਜਾ ਉਹ ਚੋਲੇ ਦੀਆਂ ਕਲੀਆਂ ਫੜ ਕੇ, ਪੱਲਾ ਫੜ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਗਵਾਲੀਅਰ ਦੇ ਕਿਲੇ ਵਿੱਚੋਂ ਬਾਹਰ ਆਏ ਜੀ। ਗਵਾਲੀਅਰ ਦੇ ਕਿਲੇ ਵਿੱਚੋਂ ਆਏ ਬਾਹਰ, ਉਹਨਾਂ ਨੂੰ ਜ਼ਿੰਦਗੀ ਮਿਲੀ। ਆਪਾਂ ਤੇ ਇਤਿਹਾਸਕ ਗੱਲ ਸਾਂਝੀ ਕਰਦੇ ਹਾਂ, ਪਰ ਯਾਦ ਰੱਖਣਾ, ਸਰੀਰ ਵੀ ਇੱਕ ਕਿਲਾ ਹੈ। ਪਤਾ ਨਹੀਂ ਆਤਮਾ ਕਦੋਂ ਤੋਂ ਸਫ਼ਰ ਕਰਦੀ ਏ, ਕਦੇ ਇੱਕ ਕਿਲੇ ਦੇ ਵਿੱਚ, ਕਦੇ ਦੂਜੇ ਕਿਲੇ ਦੇ ਵਿੱਚ ਇਹਦਾ ਸਫ਼ਰ ਜਾਰੀ ਹੈ। ਤੂੰ ਗੁਰੂ ਸਾਹਿਬ ਜੀ ਦੇ ਚਰਨਾਂ ਕਮਲਾਂ ਵਿੱਚ ਜੁੜ ਕੇ ਅਰਦਾਸ ਕਰ, ਮਾਲਕ ਜੀਓ, ਆਪਣੇ ਸ਼ਬਦ ਦਾ, ਗੁਰੂ ਦਾ ਪੱਲਾ ਤੁਸੀਂ ਫੜੋ। ਉਧਰੋਂ ਬਾਹਰੋਂ ਪੱਲਾ ਫੜ ਕੇ ਉਹ ਕਿਲੇ ਵਿੱਚੋਂ ਰਿਹਾ ਹੋਏ, ਤੁਸੀਂ ਸ਼ਬਦ ਦਾ ਪੱਲਾ ਸਾਨੂੰ ਫੜਾਓ ਤਾਂ ਕਿ ਅਸੀਂ ਸਰੀਰ ਰੂਪੀ ਕਿਲੇ ਵਿੱਚੋਂ ਵੀ ਆਜ਼ਾਦ ਹੋ ਜਾਈਏ ਜੀ। ਆਖੋ ਸਤਨਾਮ। ਆਜ਼ਾਦ ਹੋ ਜਾਈਏ, ਜੀਵਨ ਮੁਕਤ ਹੋ ਜਾਈਏ, ਸਾਡਾ ਵੀ ਇਹ ਆਉਣਾ ਜਾਣਾ ਜਿਹੜਾ ਹੈ ਮੁੱਕ ਜਾਵੇ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਅੱਜ ਸਮਝਾਉਂਦੇ ਨੇ, ਜਿਹੜੇ ਦਾਵਨ ਦੇ ਨਾਲ ਲੱਗ ਗਏ, ਮਾਲਕ ਦੇ ਨਾਲ ਜੁੜ ਗਏ, ਸ਼ਬਦ ਦਾ ਪੱਲਾ ਫੜ ਲਿਆ, ਗੁਰੂ ਫਿਰ ਕਿਸੇ ਦੇ ਵੀ ਹਵਾਲੇ ਨਹੀਂ ਜੇ ਹੋਣ ਦਿੰਦਾ ਉਹਨੂੰ, ਦੁਨਿਆਵੀ ਤੌਰ ਤੇ ਦੁਸ਼ਮਣਾਂ ਦੇ ਵੀ, ਤੇ ਇੰਜ ਕਹਿ ਲਈਏ ਜਿਹੜੇ ਵਿਕਾਰ ਹਨ, ਜਿਹੜੇ ਇਨਸਾਨ ਨੂੰ ਲੁੱਟਦੇ ਨੇ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਕਹਿੰਦੇ ਨੇ ਇਹਨਾਂ ਦੇ ਵਸ ਵੀ ਵਾਹਿਗੁਰੂ ਨਹੀਂ ਪੈਣ ਦਿੰਦਾ ਜੀ। ਹਰ ਸੱਜਣ ਦਾਵਣ ਲੱਗਿਆ ਕਿਸੇ ਨਾ ਦੇਈ ਬੰਨ, ਫਿਰ ਕੀ ਕਿਰਪਾ ਹੋਈ? ਮਾਣਕ ਮੋਤੀ ਨਾਮ ਪ੍ਰਭੂ ਉਨ ਲੱਗੈ ਨਾਹੀ ਸੰਨ। ਫਿਰ ਉਸ ਨੂੰ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਨਾਮ ਮੋਤੀ ਮਿਲ ਜਾਏਗਾ, ਜਿਹੜਾ ਆਬਦਾਰ ਮੋਤੀ ਹੈ, ਜਿਹਨੂੰ ਦੁਨੀਆ ਦੀ ਕੋਈ ਵੀ ਤਾਕਤ ਸੰਨ ਲਾ ਕੇ ਚੁਰਾ ਨਹੀਂ ਸਕਦੀ। ਆਖੋ ਸਤਨਾਮ। ਕੋਈ ਚੁਰਾ ਨਹੀਂ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਅਗਨ ਨਾ ਦਹੈ ਪਵਨ ਨਹੀਂ ਮਗਨੈ, ਤਸਕਰ ਨੇੜ ਨਾ ਜਾਈ। ਨਾ ਉਸ ਨੂੰ ਅੱਗ ਸਾੜ ਸਕਦੀ ਏ, ਨਾ ਹਵਾ ਉਡਾ ਸਕਦੀ ਏ, ਨਾ ਕੋਈ ਚੋਰ ਉਸ ਨੂੰ ਚੁਰਾ ਕੇ ਲੈ ਜਾ ਸਕਦਾ ਏ ਜੀ। ਉਹ ਹੈ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਨਾਮ ਧਨ, ਜਿਹਨੂੰ ਸਾਹਿਬ ਜੀ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ, ਮਾਣਕ ਮੋਤੀ ਨਾਮ ਪ੍ਰਭੂ ਉਨ ਲੱਗੈ ਨਾਹੀ ਸੰਨ। ਉਹਨੂੰ ਸੰਨ ਲਾ ਕੇ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਨਾਮ ਨੂੰ ਕੋਈ ਵੀ ਚੁਰਾ ਨਹੀਂ ਸਕਦਾ। ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਜਦੋਂ ਲੜ ਫੜ ਲਿਆ, ਮਾਲਕ ਦੇ ਚਰਨਾਂ ਵਿੱਚ ਜੁੜ ਗਿਆ, ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਰੱਬ ਦੇ ਹਰ ਇੱਕ ਰੰਗ ਹੀ ਉਸ ਨੂੰ ਚੰਗੇ ਲੱਗਦੇ ਹਨ ਜੀ, ਭਾਉਂਦੇ ਹਨ, ਹਰ ਇੱਕ ਰੰਗ ਮਨ ਨੂੰ ਭਾਉਂਦੇ ਹਨ। ਕਦੋਂ? ਜਦੋਂ ਮਾਲਕ ਦਾ ਦਾਮਨ ਫੜ ਲਿਆ, ਮਾਲਕ ਦੇ ਚਰਨਾਂ ਕਮਲਾਂ ਵਿੱਚ ਜੁੜ ਗਿਆ। ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ। ਫਿਰ ਖੁਸ਼ੀ ਹੈ ਤਾਂ ਵੀ ਮਾਲਕ ਦੇ ਚਰਨਾਂ ਵਿੱਚ ਜੁੜਦਾ ਏ, ਗਮੀ ਹੈ ਤਾਂ ਵੀ ਮਾਲਕ ਦੇ ਚਰਨਾਂ ਵਿੱਚ ਜੁੜਦਾ ਏ, ਦੁੱਖ ਘਰ ਦੇ ਵਿੱਚ ਆਇਆ ਤਾਂ ਵੀ ਰੱਬ ਦੇ ਚਰਨਾਂ 'ਚ ਜੁੜਦਾ ਏ, ਸੁੱਖ ਆਇਆ ਤਾਂ ਵੀ ਮਾਲਕ ਦੇ ਚਰਨਾਂ ਵਿੱਚ ਜੁੜਦਾ ਏ, ਉਹਨੂੰ ਹਰ ਇੱਕ ਰੰਗ ਵਾਹਿਗੁਰੂ ਪ੍ਰਭੂ ਪਰਮਾਤਮਾ ਦੇ ਪਿਆਰੇ ਲੱਗਣ ਲੱਗਦੇ ਨੇ, ਮਨ ਨੂੰ ਭਾਉਣ ਲੱਗ ਜਾਂਦੇ ਨੇ। ਕਿਹਦੇ? ਜਿਹੜਾ ਸੱਜਣ ਦੇ ਦਾਵਣ ਨਾਲ ਲੱਗਿਆ, ਜਿਹਨੇ ਮਾਲਕ ਦਾ ਪੱਲਾ ਫੜ ਲਿਆ, ਜਿਹੜਾ ਮਾਲਕ ਦੇ ਚਰਨਾਂ ਵਿੱਚ ਜੁੜ ਗਿਆ। ਅੱਗੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਨੇ, ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਮਾਲਕ ਆਪਣੀ ਮਰਜ਼ੀ ਦਾ ਮਾਲਕ ਹੈ, ਜੋ ਉਹ ਕੁਛ ਕਰਦਾ ਏ ਆਪਣੀ ਮਰਜ਼ੀ ਨਾਲ ਕਰਦਾ ਏ। ਇੱਥੋਂ ਤੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਸਾਰੇ ਜੀ ਹਨ, ਇਹ ਵੀ ਜੋ ਕੁਛ ਕਰਦੇ ਨੇ ਉਹੀ ਕਰਦੇ ਨੇ ਜੋ ਮਾਲਕ ਕਰਾਉਂਦਾ ਏ ਜੀ। ਆਖੋ ਸਤਨਾਮ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ, ਜੀ ਵੀ ਉਹੀ ਕਰਦੇ ਨੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ, ਜਿਨ੍ਹਾਂ ਨੂੰ ਮਾਲਕ ਵਾਹਿਗੁਰੂ ਨੇ ਆਪਣਾ ਬਣਾ ਲਿਆ, ਜਾਂ ਇੰਜ ਕਹਿ ਲਈਏ ਜਿਹੜੇ ਦਾਵਨ ਦੇ ਨਾਲ ਜੁੜ ਗਏ। ਬਾਬਾ ਜੀ ਕਹਿੰਦੇ ਨੇ ਸੰਸਾਰ ਵਿੱਚ ਆਇਆ ਉਹਨਾਂ ਦਾ ਹੀ ਧੰਨ ਹੈ, ਉਹ ਹੀ ਧੰਨ ਕਹੇ ਜਾਂਦੇ ਹਨ। ਆਪਣ ਲਿਆ ਜੇ ਮਿਲੈ, ਯਾਦ ਰੱਖਣਾ ਆਪਣੀ ਚਤੁਰਾਈ ਨਾਲ, ਆਪਣੀ ਸਿਆਣਪ ਨਾਲ ਨਹੀਂ ਮਿਲਦਾ ਉਹ ਜੀ, ਉਹ ਗੁਰੂ ਦੀ ਰਹਿਮਤ ਨਾਲ, ਉਹਦੀ ਬਖਸ਼ਿਸ਼ ਨਾਲ ਮਿਲਦਾ ਏ। ਜੇ ਆਪਣੀ ਚਤੁਰਾਈ ਨਾਲ ਮਿਲਦਾ ਹੋਵੇ, ਆਪਣੀ ਕਮਾਈ ਨਾਲ ਮਿਲਦਾ ਹੋਵੇ, ਤੇ ਵਿਛੜ ਕੇ ਮਾਲਕ ਤੋਂ ਕਦੇ ਰੋਣਾ ਨਾ ਹੋਵੇ, ਕਦੇ ਨਹੀਂ। ਯਾਦ ਰੱਖਣਾ, ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ, ਸੰਗਤ ਕਰਦੇ ਹੋ, ਮੈਂ ਅਕਸਰ ਕਹਿੰਦਾ ਇਹ ਸਭ ਗੁਰੂ ਦੀ ਕਿਰਪਾ ਦੁਆਰਾ ਹੈ। ਸਤ ਸੰਗਤ ਵਿੱਚ ਆ ਕੇ ਬਹਿੰਦੇ ਹੋ, ਇਹ ਗੁਰੂ ਦੀ ਨਜ਼ਰ ਦੇ ਨਾਲ ਹੈ। ਜੇ ਬੰਦਾ ਕੋਈ ਰੋਜ਼ਾਨਾ ਗੁਰਦੁਆਰੇ ਆਉਂਦਾ ਹੈ, ਬਾਣੀ ਪੜ੍ਹਦਾ, ਨਿਤਨੇਮ ਕਰਦਾ, ਯਾਦ ਰੱਖਣਾ ਇੱਕ ਦਿਨ ਹੰਕਾਰ ਕਰਕੇ ਬਹਿ ਜਾਣਾ, ਹੁਣ ਤੇ ਮੇਰੇ ਤੇ ਕਿਰਪਾ ਹੋ ਗਈ, ਮੈਂ ਅੰਮ੍ਰਿਤ ਵੇਲੇ ਆਉਣ ਲੱਗਿਆ। ਯਾਦ ਰੱਖਣਾ ਅਗਲੇ ਪਲ ਹੀ ਜਾਂ ਅਗਲੇ ਦਿਨ ਹੀ ਉਹ ਜਿਹੜਾ ਨਿਯਮ ਹੈ ਉਹ ਟੁੱਟ ਜਾਏਗਾ, ਬੰਦੇ ਦਾ ਖੁੰਝ ਜਾਏਗਾ। ਇਸ ਕਰਕੇ ਬਾਬਾ ਜੀ ਕਹਿੰਦੇ ਨੇ ਤੂੰ ਵੀ ਅਰਦਾਸ ਕਰ, ਮਾਲਕ ਜੀ ਮੇਰੇ ਕੀਤਿਆਂ ਮੈਂ ਤੇਰੇ ਚਰਨਾਂ 'ਚ ਨਹੀਂ ਜੁੜ ਸਕਦਾ, ਤੂੰ ਹੀ ਅਗਰ ਜੇ ਬਾਂਹ ਫੜ ਕੇ ਆਪਣਾ ਪੱਲਾ ਫੜਾ ਕੇ ਮੈਨੂੰ ਜੋੜ ਲਵੇ ਤੇ ਮੈਂ ਫਿਰ ਕਦੇ ਵੀ ਤੇਰੇ ਚਰਨਾਂ 'ਚੋਂ ਨਹੀਂ ਵਿਛੜ ਸਕਦਾ, ਤੇਰੇ ਚਰਨਾਂ 'ਚੋਂ ਕਦੇ ਵਿਛੜ ਕੇ ਨਹੀਂ ਰੋਵਾਂਗਾ। ਆਪਣ ਲਿਆ ਜੇ ਮਿਲੈ ਵਿਛੜ ਕਿਉਂ ਰੋਵਨ, ਜੇ ਆਪਣੇ ਆਪ ਕੀਤੇ ਤੂੰ ਮਿਲਦਾ ਤੇ ਵਿਛੜ ਕੇ ਕਿੱਥੇ ਰੋਇਆ ਜਾਂਦਾ ਸੀ, ਜਾਂ ਰੋਂਦੇ ਨੇ ਲੋਕੀ ਤੇਰੇ ਤੋਂ ਵਿਛੜ ਕੇ, ਕਿਉਂਕਿ ਆਪਣੇ ਕੀਤਿਆਂ ਨਹੀਂ ਮਿਲਦਾ ਏ ਜੀ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਗੁਰੂ ਦੀ ਸੰਗਤ ਕਰਿਆ ਕਰ, ਜਾਂ ਗੁਰੂ ਦਾ ਸੰਗ ਕਰਕੇ, ਬੰਦਗੀ ਕਰਨ ਵਾਲਿਆਂ ਦਾ ਸੰਗ ਕਰਕੇ, ਜਿਹੜੇ ਸੰਗ ਕਰਦੇ ਨੇ ਉਹ ਸਦਾ ਹੀ ਵਾਹਿਗੁਰੂ ਪ੍ਰਭੂ ਪਰਮਾਤਮਾ ਦਾ ਨਾਮ ਰੰਗ ਮਾਣਦੇ ਹਨ ਜੀ, ਨਾਮ ਦਾ ਰੰਗ ਮਾਣਦੇ ਨੇ, ਸਦਾ ਹੀ ਪਰਮੇਸ਼ਰ ਦੇ ਚਰਨਾਂ ਵਿੱਚ ਜੁੜੇ ਰਹਿੰਦੇ ਹਨ। ਅਖੀਰਲਾ ਬਚਨ, ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ। ਜੇਠ ਦਾ ਮਹੀਨਾ ਉਹਨਾਂ ਦੇ ਲਈ ਰੰਗੀਲਾ ਹੈ, ਖੁਸ਼ੀਆਂ ਵਾਲਾ ਹੈ, ਭਾਗਾਂ ਭਰਾ ਹੈ, ਇੰਜ ਕਹਿ ਲਈਏ ਖੇੜੇ ਵਾਲਾ ਹੈ, ਜਿਨ੍ਹਾਂ ਦੇ ਧੁਰੋਂ ਹੀ ਮੱਥੇ ਦੇ ਭਾਗ ਲਿਖੇ ਹੋਏ ਹਨ ਜੀ। ਧੁਰੋਂ ਹੀ ਮੱਥੇ ਦੇ ਭਾਗ ਲਿਖੇ ਹੋਏ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਜੇਠ ਦਾ ਮਹੀਨਾ ਉਹਨਾਂ ਦੇ ਲਈ ਖੁਸ਼ੀਆਂ ਵਾਲਾ ਹੈ, ਰੰਗੀਲਾ ਹੈ, ਜਿਨ੍ਹਾਂ ਦੇ ਮੱਥੇ ਦੇ ਭਾਗ ਚੰਗੇ ਹਨ। ਤੁਹਾਡੇ ਚਰਨਾਂ ਵਿੱਚ ਵੀ ਸੰਗਤ ਜੀਓ ਬੇਨਤੀ ਹੈ, ਉਸ ਮਾਲਕ ਦੇ ਚਰਨਾਂ ਵਿੱਚ ਜੁੜੋ, ਜਿਸ ਮਾਲਕ ਦੇ ਹੁਕਮ ਦੇ ਵਿੱਚ ਸਭ ਕੁਝ ਚੱਲਦਾ ਏ, ਜਿਸ ਮਾਲਕ ਦੇ ਚਰਨਾਂ ਦੇ ਕਮਲਾਂ ਵਿੱਚ ਸਾਰੀਆਂ ਤਾਕਤਾਂ, ਸਾਰੀਆਂ ਸ਼ਕਤੀਆਂ ਜਿਹੜੀਆਂ ਝੁਕਦੀਆਂ ਨੇ। ਤੁਸੀਂ ਵੀ ਉਸ ਮਾਲਕ ਵਾਹਿਗੁਰੂ ਜੀ ਦੇ ਚਰਨਾਂ ਕਮਲਾਂ ਵਿੱਚ ਜੁੜੋ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਨ, ਸਾਰਿਆਂ ਦੀ ਝੋਲੀ ਦੇ ਵਿੱਚ ਨਾਮ ਦੀ ਦਾਤ, ਨਾਮ ਦੀ ਖੈਰ ਪਾਉਣ ਜੀ।